ਇੱਕ ਵਾਰ ਫਿਰ ਤੋਂ ਚੋਰਾਂ ਨੇ ਇੱਕੋ ਪਿੰਡ ਦੇ ਕਈ ਪਰਿਵਾਰਾਂ ਨੂੰ ਬਣਾਇਆ ਆਪਣਾ ਨਿਸ਼ਾਨਾ। ਗੁਰਦਾਸਪੁਰ ਦੇ ਪੁਰਾਣਾ ਸ਼ਾਲਾ ਦੇ ਅਧੀਨ ਆਉਂਦੇ ਪਿੰਡ ਪੱਖੋਵਾਲ ਕੁੱਲੀਆਂ ਵਿੱਚ ਦੇਰ ਰਾਤ ਛੇ ਸੱਤ ਚੋਰ ਪਿੰਡ ਵਿੱਚ ਸ਼ਰੇਆਮ ਤੇਜ਼ ਧਾਰ ਹਥਿਆਰ ਲੈ ਕੇ ਘੁੰਮਦੇ ਨਜ਼ਰ ਆਏ। ਦੱਸ ਦਈਏ ਕਿ ਉਹਨਾਂ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਇਹਨਾਂ ਚੋਰਾਂ ਦੇ ਵੱਲੋਂ ਚਾਰ ਘਰਾਂ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਘਰਾਂ ਦੇ ਅੰਦਰ ਝਾਤੀਆਂ ਮਾਰਦੇ ਵੀ ਸੀਸੀਟੀਵੀ ਵਿੱਚ ਕੈਦ ਹੋਏ ਨੇ, ਪਰ ਸਿਰਫ ਉਹ ਇੱਕ ਬੰਦ ਘਰ ਵਿੱਚ ਚੋਰੀ ਕਰਨ ਵਿੱਚ ਸਫਲ ਰਹੇ ਨੇ। ਜਾਣਕਾਰੀ ਦਿੰਦੇ ਹੋਏ ਘਰ ਦੇ ਬਜ਼ੁਰਗ ਮਹਿਲਾ ਨੇ ਦੱਸਿਆ ਹੈ ਕਿ ਉਹ ਅਤੇ ਉਸ ਦਾ ਪਤੀ ਕਿਤੇ ਕੰਮ ਦੇ ਵਾਸਤੇ ਘਰੋਂ ਬਾਹਰ ਗਏ ਹੋਏ ਸਨ ਤੇ ਉਹ ਅਗਲੇ ਦਿਨ ਜਦ ਘਰ ਪਹੁੰਚੇ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਘਰ ਦੇ ਵਿੱਚ ਤਾਲਾ ਤੋੜ ਕੇ ਦਾਖਲ ਹੋਏ ਚੋਰਾਂ ਨੇ ਧੜੱਲੇ ਦੇ ਨਾਲ ਪਹਿਲਾਂ ਤਾਂ ਐਲਈਡੀ ਵੀ ਹੱਥ ਸਾਫ਼ ਕੀਤੇ ਤੇ ਉਸ ਤੋਂ ਬਾਅਦ ਅਲਮਾਰੀਆਂ ਦੇ ਵਿੱਚ ਪਿਆ ਸਾਰਾ ਸਮਾਨ ਇੱਕ ਇੱਕ ਕਰਕੇ ਨਾਲ ਲੈ ਗਏ। ਸੋ ਤੁਸੀਂ ਵੀ ਵੇਖੋ ਇਹਨਾਂ ਤਸਵੀਰਾਂ ਨੂੰ A N T V Punjabi ਦੇ ਰਾਹੀਂ।
ਭਾਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕਾਹਦੀ ਦੁਕਾਨ ਸੀ? ਕੀ ਹੋਇਆ ਤੁਹਾਡੀ ਦੁਕਾਨ ਤੇ?
ਜੀ, ਇਹ ਮੇਰੇ ਬ੍ਰਦਰ ਨੇ ਵੱਡੇ ਨੇ ਜਿਊਲਰੀ ਸ਼ੋਪ ਦੀ ਦੁਕਾਨ ਸੀ ਅੱਡਾ ਦਾਮ ਨੰਗਲ ਵਿਖੇ, ਤੇ ਉਹ ਕੱਲ੍ਹ ਰਾਤ ਦੀ ਚੋਰੀ ਹੋ ਗਈ ਹੈ ਜੀ ਉਹਦੇ 'ਚ।
ਹਾਂਜੀ। ਕਿੰਨੀ ਕੁ ਚੋਰੀ ਹੋਈ ਹੈ?
ਚੋਰੀ ਦੇ ਨੁਕਸਾਨ ਬਹੁਤ ਭਾਰੀ ਹੋ ਗਿਆ ਜੀ, ਤਕਰੀਬਨ ਤੀਹ ਤੋਂ ਪੈਂਤੀ ਲੱਖ ਦਾ ਨੁਕਸਾਨ ਹੋ ਗਿਆ ਸਾਡਾ ਜੀ।
ਕਾਹਦੀ ਦੁਕਾਨ ਕਾਹਦੀ
ਜੁਐਲਰ ਸ਼ੋਪ ਦੀ ਦੁਕਾਨ ਹੈ ਜੀ।
ਕਿਸ
ਕਿੰਨੇ ਵਜੇ ਵਾਰਦਾਤ ਹੈ?
ਵਾਰਦਾਤ ਜੀ ਸਵੇਰੇ ਆਪਾਂ ਕੋਈ ਰਾਤੀ ਸੱਤ ਵਜੇ ਦੁਕਾਨ ਬੰਦ ਕਰਕੇ ਗਏ ਨੇ ਤੇ ਸਵੇਰੇ ਜਦੋਂ ਸਾਢੇ ਸੱਤ ਵਜੇ ਦੁਕਾਨ ਖੋਲ੍ਹਣ ਵਾਸਤੇ ਆਏ ਨੇ ਸ਼ੋਪ, ਇਹਨਾਂ ਆਣ ਕੇ ਦੇਖਿਆ ਕਿ ਜਿਹੜਾ ਸ਼ਟਰ ਜਿਹਾ ਟੁੱਟਾ ਹੋਇਆ ਸੀਗਾ ਤੇ ਸਮਾਨ ਸਾਰਾ ਖਿਲਰਿਆ ਪਿਆ ਸੀਗਾ। ਜਦੋਂ ਉਹਨੇ ਅੰਦਰੋਂ ਐਂਟਰੀ ਕਰ ਵੇਖਿਆ ਵਾ ਤੇ ਜਿਹੜਾ ਤਿਜੋਰੀ ਸੇਫ ਸੀਗੀ ਉਹਨੂੰ ਕਟਰ ਨਾਲ ਕੱਟਿਆ ਹੋਇਆ ਸੀਗਾ ਔਰ ਉਹਦੇ 'ਚੋਂ ਸਾਰਾ ਸਮਾਨ ਜਿਹੜਾ ਜਿੰਨਾ ਜਿਊਲਰੀ ਦਾ ਸਮਾਨ ਸੀ, ਸਾਡੀ ਨਕਦੀ ਸੀ, ਬਾਕੀ ਚਾਂਦੀ ਦੇ ਵਿੱਚ ਗਹਿਣੇ ਸੀਗੇ ਕਾਫੀ ਸਾਡੀ ਭਾਰੀ ਮਾਤਰਾ 'ਚ, ਉਹ ਸਾਰਾ ਸਮਾਨ ਜਿਹੜਾ ਸੀਗਾ ਚੋਰ ਆਪਣੇ ਨਾਲ ਲਿਜਾ ਗਏ ਸੀਗੇ ਜੀ। ਔਰ ਜਾਂਦੇ ਸਾਡੇ ਸੀ ਸੀ ਟੀ ਕੈਮਰੇ ਵੀ ਅੰਦਰ ਲੱਗੇ ਸੀਗੇ, ਉਹਦਾ ਡੀ ਵੀ ਆਰ ਵੀ ਨਾਲ ਲੈ ਗਏ ਜੀ।
ਸਭ ਪੁਲਿਸ ਸ਼ਿਕਾਇਤ ਕੀਤੀ ਹੈ?
ਹਾਂਜੀ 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 ਪੁਲਿਸ ਸ਼ਿਕਾਇਤ ਕੀਤੀ ਹੈ ਜੀ, ਪੁਲਿਸ ਪਰਚਾ ਦਰਜ ਕਰਵਾ ਦਿੱਤਾ ਗਿਆ ਜੀ।
ਸ਼ਿਕਾਇਤ ਕੀਤੀ ਹੈ? ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਜੀ ਵੀ ਪੁਲਿਸ ਸਾਡੀ ਹੈਲਪ ਕਰੇ ਔਰ ਚੋ ਜਲਦੀ ਤੋਂ ਜਲਦੀ ਚੋਰਾਂ ਨੂੰ ਫੜ ਕੇ ਤੇ ਜਿਹੜੀ ਸਾਡੀ ਰਿਕਵਰੀ ਕਰਵਾਈ ਜਾਵੇ, ਸਾਨੂੰ ਇਨਸਾਫ ਦਿੱਤਾ ਜਾਵੇ।
ਤੁਹਾਨੂੰ ਸ਼ੱਕ ਹੈ ਕਿਸੇ ਤੇ ਕੋਈ ਰੰਜਿਸ਼ ਹੈ ਜਾਂ ਕੋਈ ਇੱਦਾਂ ਦੀ ਕੋਈ ਗੱਲਬਾਤ ਹੋਈ?
ਨਹੀਂ, ਸ਼ੱਕ ਰੰਜਿਸ਼ ਵਾਲੀ ਤਾਂ ਕੋਈ ਗੱਲ ਨਹੀਂ ਜੀ। ਵੇਖੋ, ਇਹ ਚੋਰਾਂ ਦਾ ਕੋਈ ਦੀਨ ਮਜ਼ਹਬ ਤੁਹਾਨੂੰ ਪਤਾ ਹੁੰਦਾ ਨਹੀਂ ਗਾ ਜੀ।
ਸਾਰੀ ਜਿਊਲਰੀ ਗਈ ਕਿ ਕੈਸ਼ ਵੀ ਸੀ ਕੁਛ ਹੈਗਾ?
ਨਹੀਂ ਸਰ, ਇਹ ਤਕਰੀਬਨ ਪੰਜ ਕੁ ਲੱਖ ਦਾ ਕੈਸ਼ ਸੀਗਾ ਇਹਨਾਂ ਕੋਲ, ਕੁਛ ਥੋੜ੍ਹਾ ਜਿਹੀ ਆਪਣਾ ਗਾਹਕ ਦੇ ਦੇਣ ਵਾਸਤੇ ਆਏ ਪੈਸੇ ਆਏ ਸੀ ਤਾਂ ਲੇਟ ਇਹਨਾਂ ਜਮ੍ਹਾਂ ਨਹੀਂ ਕਰਵਾਏ ਪਏ, ਉਹ ਕੈਸ਼ ਸੀਗਾ ਅਤੇ ਕੁਛ ਇਹਨਾਂ ਦਾ ਸੋਨਾ ਸੀਗਾ ਇੱਕ ਸੌ ਤਿਹੱਤਰ ਗ੍ਰਾਮ ਦੇ ਲਾਗੇ ਸਾਡਾ ਜਿਊਲਰੀ ਸੀ, ਉਹ ਉਹ ਚੋਰੀ ਹੋਈ ਆ। ਤਕਰੀਬਨ ਪੰਦਰਾਂ ਸੋਲਾਂ ਕਿੱਲੋ ਸਾਡੀ ਚਾਂਦੀ ਸੀ ਜਿਹੜੀ ਉਹ ਚੋਰੀ ਹੋਈ ਜੀ।
ਲਗਭਗ ਕਿੰਨਾ ਕੁ ਮਾਮਲਾ ਜੀ?
ਤਕਰੀਬਨ ਲਗਭਗ ਸਾਡਾ ਤੀਹ ਤੋਂ ਪੈਂਤੀ ਲੱਖ ਦਾ ਨੁਕਸਾਨ ਹੋਇਆ ਜੀ। ਔਰ ਸਾਡੇ ਨੁਸ ਸਮਾਨ ਰੱਖਣ ਦਾ ਕਾਰਨ ਸਾਡਾ ਇਹ ਸੀਗਾ ਸਰ ਵੀ ਇਹਨਾਂ ਨੂੰ ਅੱਗੇ ਦੋ ਦਿਨ ਵੀ ਰਸਤੇ ਵਿੱਚ ਬੰਦੇ ਨੇ ਲੁੱਟਣ ਦੀ ਕੋਸ਼ਿਸ਼ ਕੀਤੀ ਆ, ਉਹ ਉਹਦੇ ਡਰ ਦੇ ਨਾਲ ਹੀ ਸਮਾਨ ਜਿਹੜਾ ਅੰਦਰ ਰੱਖ ਕੇ ਜਾਂਦੇ ਸੀਗੇ, ਇਸੇ ਕਾਰਨ ਜਿਹੜਾ ਹਾਦਸਾ ਉਹਨਾਂ ਕਿਤੇ।
ਕਿੰਨੇ ਕੁ ਵਜੇ ਦੀ ਘਟਨਾ ਲੱਗਦੀ ਹੈ?
ਇਹ ਤਕਰੀਬਨ ਜੀ ਸੱਤ ਵਜੇ ਦੀ ਅਸੀਂ ਦੁਕਾਨ ਬੰਦ ਕਰ, ਘਟਨਾ ਦਾ ਚ- ਸਾਨੂੰ ਪਤਾ ਨਹੀਂ ਵੀ ਕਿੰਨੇ ਵਜੇ ਹੋਈ ਆ, ਕਿਉਂਕਿ ਡੀ ਵੀ ਆਰ ਉਹ ਨਾਲ ਲੈ ਕੇ ਜਾਂ ਆਪਾਂ ਚੈੱਕ ਕਰਦੇ ਕੈਮਰੇ ਫਿਰ।
ਬਾਹਰ ਵੀ ਕੈਮਰੇ ਲੱਗੇ ਹੋਣਗੇ ਜਾਂ
ਨਹੀਂ ਸਰ, ਕੈਮਰੇ ਚੈੱਕ ਪੁਲਿਸ ਜਿਹੜੀ ਖੰਗਾਲ ਰਹੀ ਹੈ ਜੀ, ਜੇ ਕੋਈ ਚੀਜ਼ ਜੇ ਪਤਾ ਲੱਗੇਗਾ ਤਾਂ ਉਹ ਆਪਾਂ ਫਿਰ ਉਸ ਹਿਸਾਬ ਨਾਲ ਕਰਾਂਗੇ ਕਾਰਵਾਈ। ਹਾਂਜੀ।
ਠੀਕ ਹੈ।
ਇਹ ਆਪਣੇ ਨਾ ਮੇਰਾ ਨਾਮ ਹੈਗਾ ਏਐਸਆਈ ਨਰਿੰਦਰ ਸਿੰਘ ਅਤੇ ਨੰਬਰ ਹੈਗਾ ਚੌਂਤੀ ਗਿਆਰਾਂ ਬਟਾਲਾ। ਅਤੇ ਅਸੀਂ ਕਿਲ੍ਹਾ ਲਾਲ ਸਿੰਘ ਥਾਣੇ ਲੱਗੇ ਅਤੇ ਆਪਣੇ ਮੁਨਸ਼ੀ ਕੁਲਦੀਪ ਸਿੰਘ ਰਾਤ ਵਾਲੇ ਨੂੰ ਫੋਨ ਆਇਆ ਇੱਕ ਵੀ ਆਪਣੇ ਦਾਲਮ ਨੰਗਲ ਇਹ ਆਪਣੇ ਜ ਆਪਣੇ ਹੈਗਾ ਨਾਮ ਇਹਦਾ ਜਗ ਜਗਦੀਪ ਸਿੰਘ ਸਨ of Mahinder Singh, ਆਪਣੇ ਜਿਊਲਰ ਦੀ ਦੁਕਾਨ ਹੈ ਉਹਨਾਂ ਦੀ ਅਤੇ ਉੱਥੇ ਕੋਈ ਚੋਰੀ ਹੋ ਗਈ ਆ। ਉੱਥੇ ਮੌਕੇ 'ਤੇ ਗਏ, ਮੌਕਾ ਵੇਖ ਕੇ ਆਏ ਹਾਂ ਅਤੇ ਜੋ ਆਪਣੇ ਕਾਰਵਾਈ ਬਣਦੀ ਉਹ ਅਮਲ ਵਿੱਚ ਲਿਆਂਦੀ ਜਾਏਗੀ।
ਸਰ, ਕਿੰਨਾ ਕੁ ਸੋਨਾ ਇਹਨਾਂ ਨੇ ਦੱਸਿਆ ਕੁਛ, ਕਿੰਨੇ ਕੁ ਚੋਰੀ ਹੋਈ ਹੈ ਲਗਭਗ?
ਹੁਣ ਇਹਨਾਂ ਦੇ ਆਪਣੇ ਕਿਤੇ ਤੇ ਆਪਣੀ ਤੀਹ ਕੁ ਲੱਖ ਦੇ ਮਤਲਬ ਸਾਡੀ ਜਿਹੜੀ ਚੋਰੀ ਹੋ ਗਈ ਆ ਅਤੇ ਅਲੱਗ ਅਲੱਗ ਚੀਜ਼ਾਂ ਨੇ ਦੱਸੀਆਂ ਨੇ, ਕੋਈ ਮੁੰਦਰੀਆਂ ਵੱਖਰੀਆਂ, ਚਾਂਦੀ ਵੱਖਰੀ। ਹਾਂਜੀ।
ਕੀ ਕਾਰਵਾਈ ਕਰਦੇ ਪਏ?
ਹਾਂਜੀ।
ਕੀ ਕਾਰਵਾਈ ਹੋਈ?
ਉਹ ਆਪਣੇ ਮੁਕੱਦਮਾ ਦਰਜ ਕਰਕੇ ਅਤੇ ਜਲਦੀ ਜਲਦੀ ਆਪਣੇ ਜਿਹੜੀ ਕਾਰਵਾਈ ਕਰਕੇ ਅਤੇ ਜੋ ਆਪਣੇ ਬੰਦੇ ਨੇ ਜਲਦੀ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ।